ਪੰਜਾਬ ਵਿੱਚ ਨੱਬੇ ਦੇ ਦਹਾਕੇ ਵਿੱਚ ਸਿੱਖ ਨੌਜਵਾਨਾਂ ਦੀ ਹੋਈ ਕਤਲੋ-ਗਾਰਤ ਦੇ ਅੰਕੜੇ ਇਕੱਠੇ ਕਰਨ ਵਾਲੇ jaswant singh khalra ਤੇ ਆਧਾਰਿਤ ਬਣੀ ਫਿਲਮ ਤੇ ਸੈਂਸਰ ਬੋਰਡ ਦੀ ਕੈਂਚੀ ਚੱਲੀ ਹੈ। jaswant singh khalra ਦੇ ਜੀਵਨ ਤੇ ਆਧਾਰਿਤ ਫਿਲਮ ਤੇ ਸੈਂਸਰ ਬੋਰਡ ਨੇ ਪੰਜਾਸੀ ਤੋਂ ਵੱਧ ਕੱਟ ਲਗਾਏ ਹਨ। ਰਿਲੀਜ਼ ਲਈ ਅਜੇ ਵੀ ਮਨਜ਼ੂਰੀ ਨਹੀਂ ਮਿਲੀ ਹੈ। ਨਿਰਦੇਸ਼ਕ ਹਨੀ ਤ੍ਰੇਹਨ ਦੀ ਦੂਜੀ ਫਿਲਮ ਪੰਜਾਬ ਪਚਾਨਵੇਂ ਦਾ ਭਵਿੱਖ ਅਜੇ ਵੀ ਅੱਧ ਵਿਚਕਾਰ ਲਟਕ ਰਿਹਾ ਹੈ। ਇਹ ਫਿਲਮ ਮਨੁੱਖੀ ਹੱਕਾਂ ਦੇ ਸਰਗਰਮ ਰਾਖੇ jaswant singh khalra ਦੀ ਕਹਾਣੀ ਬਿਆਨ ਕਰਦੀ ਹੈ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਤੋਂ ਉੱਨੀ ਸੌ ਚੁਰਾਨਵੇਂ ਦਰਮਿਆਨ ਪੰਜਾਬ ਵਿੱਚ ਸਿੱਖ ਨੌਜਵਾਨਾਂ ਦੇ ਗਾਇਬ ਹੋਣ ਅਤੇ ਕਤਲ ਹੋਣ ਦੀਆਂ ਘਟਨਾਵਾਂ ਨੂੰ ਬੇਨਕਾਬ ਕਰਨ ਦੀ ਕੋਸ਼ਿਸ਼ ਕੀਤੀ ਸੀ। diljit dosanjh ਦੀ ਅਦਾਕਾਰੀ ਵਾਲੀ ਇਸ ਫਿਲਮ ਨੂੰ Central Board of Film Certification ਲਈ ਸਕਰੀਨ ਕੀਤਾ ਗਿਆ ਸੀ ਅਤੇ ਪੜਚੋਲ ਕਮੇਟੀ ਨੇ ਇਸ ਤੇ ਪੰਜਾਸੀ ਕੱਟ ਲਗਾ ਦਿੱਤੇ ਹਨ, ਪਰ ਮੁਸੀਬਤ ਇੱਥੇ ਹੀ ਖਤਮ ਨਹੀਂ ਹੋਈ। ਸੂਤਰਾਂ ਦਾ ਕਹਿਣਾ ਹੈ ਕਿ ਕੱਟਾਂ ਦੇ ਬਾਵਜੂਦ ਸੀ ਬੀ ਐਫ ਸੀ ਨੇ ਅਜੇ ਤੱਕ ਇਸ ਦੀ ਰਿਲੀਜ਼ ਨੂੰ ਹਰੀ ਝੰਡੀ ਨਹੀਂ ਦਿੱਤੀ। ਫਿਲਮ ਦੀ ਟੀਮ ਦੇ ਇੱਕ ਅੰਦਰੂਨੀ ਵਿਅਕਤੀ ਨੇ ਮੀਡੀਆ ਨੂੰ ਦੱਸਿਆ ਕਿ ਪੰਜਾਸੀ ਕੱਟਾਂ ਦੇ ਬਾਵਜੂਦ ਫਿਲਮ ਬਣਾਉਣ ਵਾਲਿਆਂ ਨੂੰ ਦੱਸਿਆ ਗਿਆ ਹੈ ਕਿ ਫਿਲਮ ਇੱਕ ਵਿਵਾਦਪੂਰਨ ਵਿਸ਼ਾ ਹੈ ਅਤੇ ਮੌਜੂਦਾ ਸਮਿਆਂ 'ਚ ਇਸ ਦੀ ਰਿਲੀਜ਼ ਹੋਣੀ ਚਾਹੀਦੀ ਹੈ ਜਾਂ ਨਹੀਂ, ਇਹ ਇੱਕ ਸਵਾਲ ਹੈ। ਸੀ ਬੀ ਐਫ ਸੀ ਵੱਲੋਂ ਅਜੇ ਅੰਤਿਮ ਫੈਸਲਾ ਲੈਣਾ ਬਾਕੀ ਹੈ। ਇਸ ਤੋਂ ਪਹਿਲਾਂ ਦਸੰਬਰ ਦੋ ਹਜ਼ਾਰ ਬਾਈ 'ਚ ਤ੍ਰੇਹਨ ਦੀ ਫਿਲਮ, ਜਿਸ ਦਾ ਨਾਮ ਉਸ ਸਮੇਂ ਘੱਲੂਘਾਰਾ ਸੀ, ਨੂੰ ਸਰਟੀਫਿਕੇਸ਼ਨ ਲਈ ਸਕਰੀਨ ਕੀਤਾ ਗਿਆ ਸੀ। ਇਸ ਪ੍ਰਕਿਰਿਆ ਨੂੰ ਛੇ ਮਹੀਨੇ ਲੱਗੇ ਸਨ, ਜਿਸ ਵਿੱਚ ਸੀ ਬੀ ਐਫ ਸੀ ਨੇ ਇੱਕੀ ਕੱਟਾਂ ਅਤੇ ਫਿਲਮ ਦਾ ਨਾਮ ਬਦਲਣ ਦੀ ਮੰਗ ਕੀਤੀ ਸੀ। ਰੋਨੀ ਸਕਰੂਵਾਲਾ ਦੇ ਪ੍ਰੋਡਕਸ਼ਨ ਹਾਊਸ ਨੇ ਇਸ ਫੈਸਲੇ ਵਿਰੁੱਧ ਬੰਬਈ ਹਾਈ ਕੋਰਟ ਵਿੱਚ ਅਪੀਲ ਕੀਤੀ ਸੀ। ਨਤੀਜੇ ਵਜੋਂ ਇਹ ਫਿਲਮ ਦੋ ਹਜ਼ਾਰ ਤੇਈ Toronto international film festival ਚੋਂ ਵੀ ਹਟਾ ਦਿੱਤੀ ਗਈ ਸੀ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।